ਹਾਂਜੀ, ਸਤਿ ਸ਼੍ਰੀ ਅਕਾਲ ਕੇ ਸਾਰਿਆਂ ਨੂੰ, ਕੀ ਹਾਲ ਚਾਲ, ਕਿਵੇਂ ਕਿ ਠੀਕ ਠਾਕ ਵਧੀਆ? ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਸਵੇਰ ਦਾ ਟਾਈਮ ਹੋ ਗਿਆ 9 ਵਜੇ ਦਾ ਤੇ ਬਾਰਿਸ਼ ਬਹੁਤ ਹੋਈ ਆ ਬਾਹਰ ਤੇ ਚੱਲੇ ਹਾਂ ਆਪਾਂ। ਬਾਰਿਸ਼ ਹੋਣ ਵੀ ਡਈ ਹੈ ਦੇਖੋ, ਚਲੋ ਕੋਈ ਨਹੀਂ।
ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਦੁਕਾਨ ਤੇ, ਹਨਾ ਵੀ ਹਰ ਫਤਿਹ ਚੂਣਾ ਮੇਰਾ ਪੋਤੀਓ। ਹਾਂ, ਸਤਿ ਸ਼੍ਰੀ ਅਕਾਲ ਬੋਲ ਦੋ। ਤੇ ਇਹ ਖੋਲਦੇ ਪਏ ਨੇ ਸ਼ਟਰ। ਚੁੱਪ ਕਰ ਜੋ, ਕਰ ਜੋ ਚੁੱਪ।
ਨੱਚਦਾ ਟੱਪਦਾ ਗੀਤ ਗਾਉਂਦਾ, ਹੱਸਦਾ ਆਪ ਵੀ ਹੁਲਾਰੇ ਮਾਰਦਿਆ ਹੋਵੇ, ਮੈਂ ਮਾਰਦਿਆ, ਉਹ ਵੀ ਆਪਣਾ ਸਰੀਰ ਹਿਲਾਉਣ ਡਿਆ, ਨੱਚ ਆਪਣਾ ਸਰੀਰ ਹਿਲਾਉਣ ਡਿਆ।
ਪਹਿਲਾਂ ਸੁੱਤਾ, ਹੁਣ ਉੱਠ ਗਿਆ ਨਾਨੇ ਵੱਲ ਵੇਖ ਕੇ। ਹਾਂ।
ਨੱਚਦਾ ਤੇ ਟੱਪਦਾ, ਹੱਸਦਾ ਤੇ ਗਾਉਂਦਾ, ਭੰਗੜੇ ਪਾਉਂਦਾ, ਸਰੀਰ ਹਿਲਾਉਂਦਾ, ਕਬੱਡੀ ਖੇਡਦਾ, ਕਬੱਡੀ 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 ਕਬੱਡੀ। ਨੱਚਦਾ ਤੇ ਗਾਉਂਦਾ, ਭੰਗੜੇ ਪਾਉਂਦਾ, ਖੁਸ਼ੀਆਂ ਮਨਾਉਂਦਾ, ਨੱਚਦਾ ਤੇ ਗਾਉਂਦਾ, ਸੋਹਣਾ ਪੁੱਤ ਮਾਂ ਦਾ, ਆਂਡਾ ਖਾਵੇ ਕਾਂ ਦਾ, ਵਹੁਟੀ ਸੋਹਣਾ ਪੁੱਤ ਮਾਂ ਦਾ।
ਅੰਮੀ ਆਇਆ ਇੱਧਰ।
ਬਾਣ ਵਫਾ ਬਾਣ ਬਾਣ ਨੂੰ ਪਾਰੀ ਵੀ ਕਰਦੇ।
ਨਹੀਂ, ਗੱਲ ਤੇ ਤਾਂ ਗੱਲ ਤੇ ਗੱਲ ਤੇ ਕਰੀ ਦੀ।
ਗੱਲ ਤੇ ਗੱਲ ਤੇ ਕਰ।
ਹਾਂ।
ਹਰਗੁਣ, ਕੀ ਹਾਲ ਵਾ? ਹੈਲੋ ਨਹੀਂ ਕਰਨੀ? ਹੈਲੋ। ਅੱਜ ਟੋਪੀ ਪਾ ਲਈ ਹੈ। ਮੀਂਹ ਆ ਗਿਆ, ਟੋਪੀ ਪਾ ਲਈ ਹੈ।
ਹਾਂ, ਬਾਹਰ ਮੀਂਹ ਪੈਣ ਡਿਆ ਵਾ।
ਰਹਿਣ ਦੇ, ਮੂੰਹ ਢੱਕਦਾ, ਠੰਡ ਬੜੀ ਆ।
ਨੱਕ ਵੀ ਢੱਕ ਲਓ। ਅੱਖ ਡਿਆ।
ਹਰਗੁਣ, ਕੀ ਗਿਆ ਫਤਿਹ ਨੂੰ, ਕੀ ਗਿਆ ਵਾ?
ਅਸੀਂ ਜਾ ਰਹੇ ਹਾਂ ਸਕੂਟਰੀ ਤੇ ਘਰੇ, ਥੋੜਾ ਕੰਮ ਆ ਆਪਾਂ ਨੂੰ। ਤੇ ਮੈਂ ਤੇ ਕਿਰਨ, ਹਰਫਤਿਹ ਉੱਥੇ ਮੰਮੀ ਹੁਣਾਂ ਕੋਲ, ਮੰਮੀ ਹੁਣੀ ਆਏ ਸੀ ਦੁਕਾਨ ਤੇ। ਮੈਂ ਕਿਹਾ ਚਲੋ ਤੁਸੀਂ ਘਰੇ ਰਹੋ, ਦੁਕਾਨ ਤੇ ਰਹੋ ਤੇ ਆਪਾਂ ਆਏ ਘਰੋਂ ਹੋ ਕੇ। ਨਾਲੇ ਚਾਹ ਬਣਾ ਲਿਆਉਂਦੇ ਘੁੱਟ। ਮੈਂ ਕਿਹਾ ਚਾਹ ਬਣਾ ਲਈਏ ਘੁੱਟ ਤੇ ਨਾਲੇ ਚਲੋ ਘਰੋਂ ਗੇੜਾ ਮਾਰ ਆਉਂਦੇ ਆ। ਨਾਲੇ ਹਰਫਤਿਹ ਦਾ ਦੁੱਧ ਵੀ ਗਰਮ ਕਰਨ ਵਾਲਾ, ਉਹ ਵੀ ਕਰ ਲੈਂਦੇ ਆ। ਲੈ ਵੀ ਟੋਪੀ ਪਾ ਲਈ ਤੇ ਕੋਟੀ ਵੀ ਪਾ ਲਈ ਹੈ। ਚਲੋ ਵੀ ਚੱਲੀਏ, ਮੀਂਹ ਤਾਂ ਬੰਦ ਹੋ ਗਿਆ, ਹੁਣ ਟੋਪੀ ਕੋਟੀ ਦਾ ਕੀ ਮਤਲਬ ਰਹਿ ਗਿਆ।
ਟੋਪੀ ਮੈਂ ਲਾਦਾ ਲੱਗੀ ਜੇ।
ਉਹ ਠੀਕ ਵਾ, ਉੱਥੇ ਜਾ ਕੇ ਲਾ ਦੀ ਦੁਕਾਨ ਤੇ, ਦੁਕਾਨ ਤੇ ਹੈ ਉਹ ਕਰਨੀ।
ਨਾ, ਮੈਂ ਕੰਘੀ ਲੈ ਲਈ ਨਾਲ। ਕੰਘੀ।
ਚੱਲ ਕੇ ਚੱਲੀਏਗਾ। ਚਲੋ ਮਿਲਦੇ ਹਾਂ ਫਿਰ ਤੁਹਾਨੂੰ ਸ਼ਾਪ ਤੇ ਜਾ ਕੇ। ਹਰਗੁਣ, ਪਾਪਾ ਕਿੱਥੇ?
ਦੂਰ ਗਏ।
ਕਿੱਥੇ ਗਏ?
ਦੂਰ।
ਦੂਰ ਕਿੱਥੇ?
ਚੁਲ ਕੇ ਚੁਲ।
ਸੂਨ ਸਲੋਨ ਸਲੋਨ ਕਹਿਣ ਡਈ।
ਹੁਣ ਗਏ ਆ।
ਚੁਲ ਕੇ ਛੂਲ।
ਤੇ ਤੂੰ ਨਹੀਂ ਗਈ? ਤੂੰ ਨਹੀਂ ਗਈ?
ਮੈਂ ਨਹੀਂ।
ਕਿਉਂ?
ਮੈਂ ਭੂਆ ਘਰ ਚੱਲੀ।
ਦਾਦਾ ਕਹਿ ਕਿੱਥੇ ਜਾਂਦਾ ਹੁੰਦਾ?
ਭੂਆ ਘਰ ਆਈ ਤੂੰ? ਆਂਦੀ ਮੈਂ ਭੂਆ ਘਰ ਆਈ।
ਹਰਗੁਣ, ਦਾਦਾ ਕਿੱਥੇ ਗਿਆ ਈ ਓ? ਕਹਿਣਾ ਪਹਾੜ ਚ। ਹੈਂ? ਪਹਾੜ ਚ। ਦਾਦਾ ਕਿੱਥੇ ਜਾਂਦੇ ਆ?
ਪਾਂਚ।
ਹੈਂ?
ਪਾਂਚ। ਪਾਂਚ।
ਤੇ ਦਾਦੀ ਕਿੱਥੇ ਜਾਂਦੀ? ਦਾਦੀ,
ਪਾਂਚ।
ਦਾਦੀ
ਦਾਦੀ। ਦਾਦੀ ਉਹ ਤੇ ਦਾਦੀ ਆ।
ਜਾਂਦੀ ਆ।
ਹਰਗੁਣ, ਕੀ ਕਰਨੀ? ਹੂਟੇ ਲੈਣ ਡਈ ਹੂਟੇ? ਹਰਗੁਣ, ਇੱਧਰ ਹੂਟੇ ਲੈਣ ਡਈ।
ਉਹ ਝੂਟੇ ਲੈਣ ਡਿਆ ਸੀ ਲੱਡੂ, ਕਿੱਦਾਂ ਝੂਟੇ ਲੈਣ ਡਿਆ?
ਫੇਰ ਕਿਸੇ ਦਿਨ ਆਉਂਦੇ ਆ। ਹੁਣ ਰਾਤ ਹੀ ਰਹਿਣਾ ਪਰ ਐਤਵਾਰ ਤੇ
ਉਹ ਤੇਰਾ ਭਲਾ ਜੇ, ਤੈਨੂੰ ਜਾਚ ਸੀ ਹੈਂ, ਤੇਰਾ ਭਲਾ ਜੇ।
ਐਤਵਾਰ ਵੀ ਤੁਸੀਂ ਚਲ ਜਾਂਦੇ ਆ।
ਕੀ ਹੈ, ਕੀ ਕਹਿਣ ਡਿਆ ਏ? ਹਰਫਤਿਹ, ਇੱਧਰ ਆ, ਇੱਧਰ ਆ ਮੇਰਾ ਪੁੱਤ, ਕੀ ਗੱਲ? ਓਏ ਓਏ, ਰੋਈਆਂ ਕਰਦਾ? ਇੱਧਰ ਆ ਤੂੰ, ਜਿਹੜਾ ਜ਼ਿਆਦਾ ਰਾਉਂਡ ਹੈ। ਉਰਾ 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 ਮੇਰਾ ਬਾਊ,
ਪਜਾਮਾ ਵੇ।
ਇੱਧਰ ਆਵਾਂ, ਇੱਧਰ ਆਓ, ਗੱਲਾਂ ਕਰੀਏ। ਉਰਾ ਆਓ ਮੇਰਾ ਪੁੱਤ।
ਚੱਲ ਚੁੱਕ ਕੇ ਆਓ, ਚੁੱਕ ਕੇ ਆਓ, ਚੁੱਕ ਕੇ ਆਓ। ਇੱਥੋਂ ਚੱਲ, ਇੱਥੋਂ ਸਟਾਰਟ ਕਰੋ, ਇੱਥੋਂ। ਚਲੋ ਸਟਾਰਟ ਕਰੋ। ਇਹ ਆਉ।
ਚਲੋ ਕਰੋ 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 ਸਟਾਰਟ, ਕਰੋ ਕਰੋ, ਤੁਰਨਾ ਕਰੋ ਸਟਾਰਟ। ਚਲੋ ਏਦਾਂ ਏਦਾਂ ਏਦਾਂ, ਆ ਜਾਓ ਆ ਜਾਓ।
ਪਾਪੂ ਹੀ ਉਹ ਕਿਤੇ।
ਲੈ ਵੀ ਦੁੱਧੂ ਸ਼ੁੱਧੂ ਪੀ ਲਿਆ ਹੈਂ। ਪਹਿਲਾਂ ਸਾਨੂੰ ਰੋਈਆਂ ਬੜੀਆਂ ਆਉਂਦੀਆਂ ਸੀ, ਹੁਣ ਕੋਈ ਰੋਈ ਨਹੀਂ ਆਉਂਦੀਆਂ। ਹੁਣ ਆਪਾਂ ਖਾ ਪੀ ਲਿਆ। ਇੱਧਰ
ਮੂੰਗਰੇ।
ਇੱਧਰ ਕਿਤੇ ਮੂੰਗਰੇ ਡਈ ਆ ਛਿੱਲਣ ਜਾਂਦਿਆਂ।
ਚੁਗਣ ਡਈ।
ਚੁਗਣ ਡਈ ਉਹੀ ਤੇ ਘਰੇ ਜਾਂਦੇ ਬਣਾ ਦੇਣੀ ਆ ਸਬਜ਼ੀ।
ਮੂੰਗਰੇ। ਫਿਰ ਇੱਥੇ ਚੁਗ ਲੈਂਦੇ ਨੇ, ਘਰੇ ਫਿਰ ਤੁਹਾਨੂੰ ਪਤਾ ਕੱਲੀ ਹੁੰਨੀ, ਟਾਈਮ ਨਹੀਂ ਲੱਗਦਾ, ਫਿਰ ਕਰਨਾ ਪੈਂਦਾ।
ਟਾਈਮ ਨਹੀਂ ਲੱਗਦਾ। ਕੋਈ ਨਹੀਂ, ਕੋਈ ਨਹੀਂ, ਜਾ ਮੂੰਗਰੇ ਚੁਗਾ ਜਾ ਕੇ ਆਪਣੀ ਮਾਂ ਨਾਲ। ਮੂੰਗਰੇ ਨਹੀਂ ਚੁਗਾਉਣੇ? ਲੈ, ਕੀ ਕਰਦੇ ਆ? ਐ ਬਈ, ਇੱਧਰ ਵੇਖ ਫਤਿਹ, ਇੱਧਰ। ਉਹ ਵੇਖੋ, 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 ਉਹ ਵੇਖੋ। ਮੰਮੀ ਕਹਿੰਦੀ ਮੂੰਗਰੇ ਚੁਗਾਓ। ਨਹੀਂ ਖਿਲਾਰ ਦੋ, ਕੋਈ ਗੱਲ ਨੀ, ਮੂੰਗਰੇ ਖਿਲਾਰ ਦੋ। ਨਹੀਂ ਖਿਲਾਰਨੇ? ਗੁੱਸਾ ਹੁੰਦਾ, ਗੁੱਸਾ ਹੁੰਦਾ ਜੀ।
ਮੂੰਗਰੇ ਖਿਲਾਰ ਜੇ।
ਆਓ। ਚਾਚੂ ਐਸੀ ਹਰ ਫਤਿਹ ਦਾ ਚਾਚੂ ਆ ਗਿਆ, ਆ ਵੇਖੋ।
ਝੱਲਾ ਬਣਿਆ।
ਹੋਰ ਚੰਗਾ, ਕੀ ਹਾਲ?
ਵਧੀਆ ਵਧੀਆ, ਹੋਰ ਠੀਕ ਠਾਕ?
ਵਧੀਆ ਵਧੀਆ। ਹੋਰ
ਹਾਂ ਹਾਂ, ਕਿੱਦਾਂ ਫਿਰ, કેમ છો? मजे में, मजे में ऐसे
ਹੱਸਿਆ ਹੱਸਿਆ ਹੱਸਿਆ, ਖੁਸ਼ ਹੋਇਆ ਜੀ।
मजे में, मजे में।
ਹੋਰ ਠੀਕ ਠਾਕ?
ਬਸ ਬਸ ਵਧੀਆ, ਤੂੰ ਸੁਣਾ?
ਵਧੀਆ।
ਹਾਂ, ਕੰਮ ਤੇ ਗਿਆ ਨਹੀਂ ਅੱਜ, ਤੈਨੂੰ ਕਹਿਣਾ।
ਕੰਮ ਤੋਂ? ਅੱਛਾ, ਅੱਜ ਛੁੱਟੀ ਕੀਤੀ, ਰੈਸਟ ਕੀਤੀ ਨਾ?
ਛੁੱਟੀ ਕੀਤੀ ਫਿਰ, ਰੈਸਟ। ਮੈਂ ਘਰ ਦਾ ਜਿਹੜਾ ਕੰਮ ਮੁਕਾਉਣ ਵਾਲਾ ਪਰਦੇ ਪਰਦੇ ਨਾਲ ਨਹੀਂ ਪੈਣ ਡਿਆ।
ਮੀਂਹ ਪੈਣ ਡਿਆ ਤਾਂ ਕਰਕੇ। ਉੱਦਾਂ ਮੀਂਹ ਪੈਂਦਾ, ਬੰਦੇ ਦਾ ਦਿਲ ਨਹੀਂ ਕਰਦਾ ਜਾਣ ਦਾ। ਅਸੀਂ ਵੀ ਅੱਜ ਬੜੀ ਲੇਟ ਆਏ ਅੱਜ ਨਾ, ਅਸੀਂ ਬੜੇ 12-1 ਵਜੇ ਅਸੀਂ ਵੀ ਆਏ ਦੁਕਾਨ ਤੇ।
ਸਿਰ ਸਿਰ ਦੁਖਦਾ ਰਹਿੰਦਾ, ਟਾਈਮ ਪਾਸ ਨਹੀਂ ਹੁੰਦਾ ਕੋਈ ਫਿਰ ਜੋ ਬਾਰਿਸ਼ ਹੁੰਦੀ।
ਸਹੀ ਗੱਲ, ਹੋ ਜਾਂਦਾ। ਆਹ ਵੇਲਾ ਹੁਣ ਰਾਤ ਦਾ ਰੋਟੀ ਦਾ ਪ੍ਰੋਗਰਾਮ ਹੋਣ ਡਿਆ ਤਿਆਰ।
ਅੱਛਾ, ਇੱਥੇ ਹੀ। ਚਲੋ ਵਧੀਆ, ਮੂੰਗਰੇ।
ਮੂੰਗਰੇ, ਮੈਂ ਕਿਹਾ ਚੱਲ ਮੂੰਗਰੇ ਵੇਖ ਲਾ, ਮੂੰਗਲੇ ਫਤਿਹ, ਮੂੰਗਲੇ
ਮੈਂ ਬੈਠੀ ਚੁਗ ਲੈਂਦੀ।
ਚਲੋ ਵਧੀਆ, ਟਾਈਮ ਪਾਸ ਨਾ ਤੇ ਗਿਲਟੀ ਆ ਪਈ ਹਾਂਜੀ।
ਲੈ ਲਿਆਂਦੀ ਹਿਲਟੀ ਯਾਰ। ਅੱਛਾ, ਕੀ ਲੈਣਾ ਸਮਾਨ ਵਿਖਾ ਮਾੜਾ।
ਆ ਵੇਖ, ਠੀਕ ਆ। ਰਾਡ ਮੈਂ 6.5 ਲੈਂਦੀ ਆ, ਠੀਕ ਆ।
ਵੱਢਣੀ ਕਾਹਦੇ ਨਾਲ ਹੁਣ? ਉਹ ਦੱਸ ਯਾਰ।
ਓਕੇ, ਕੁੜੀ 6 ਫੁੱਟ ਲੱਗਦੀ ਆ।
ਆਹੋ, ਹੁਣ ਵੱਢਣੀ ਕਾਹਦੇ ਨਾਲ ਈ?
ਮੈਨੂੰ ਨਹੀਂ ਨਾ ਪਤਾ, ਮੈਂ ਕੀ ਪਤਾ ਮੈਂ ਆ ਆ ਇਹ ਲੱਟ ਜਿਹੜਾ ਜਿਹੜਾ ਤੂੰ ਪਸੰਦ ਕੀਤਾ।
ਹੁਣ ਬਲੇਡ ਵੀ ਨਹੀਂ ਹੈਗਾ ਇੱਥੇ ਯਾਰ। ਉਹ ਲੈ ਲਾਟੂ ਤੇ ਬਹੁਤ ਵਧੀਆ ਲੈ, ਲਾਟੂ ਤੇ ਵਧੀਆ ਲੈ ਆਇਆ ਵੈਸੇ ਤੇ।
ਬਾਕੀ ਆ। ਹਾਂ, ਬਲਾ ਕੇ ਆਪਣਾ
ਆਹੋ, ਇੱਕ ਆ ਕਲੰਪ ਲਿਆਂਦਾ, ਵਧੀਆ ਗੱਲ।
ਆਹੋ, ਉਹ ਚੀਜ਼ ਕਿੰਨੀ
ਪਰ ਉਹ ਰਾੜ ਰਾੜ ਦਾ ਕੰਮ ਤੂੰ ਪਾਤਾ ਨਾ ਯਾਰ।
ਮੈਂ ਦੋ ਲੈਂਦੇ ਘਰ ਲੈ ਕੇ ਲਾਏ। ਆਹ ਵੀ ਲੈਂਦਾ, ਵਧੀਆ ਲੈਂਦਾ। ਮੈਂ ਤੇ ਬੁਆ ਦਾ ਅਸੀਂ ਆਪਣੀ ਗੱਲ ਲੈਣਾ ਵਾ ਰੇਟ ਵੱਧ ਬਣਾਇਆ ਉਹਨੇ।
ਆ ਬੂਆ ਦਾ ਸਕੂਲ ਲੈ ਆਇਆ ਮੈਂ, ਵੇਖਣ ਡਿਆ, ਵੇਖਣ ਡਿਆ। ਅੱਛਾ,
ਮੈਂ ਆਪਣੇ ਨੂੰ ਚਾਹੀਦੇ ਆ, ਕਹਿੰਦਾ ਫਿਰ ਠੀਕ ਆ, ਕਹਿੰਦਾ ਮੈਂ ਗਾਹਕ ਨੂੰ ਚਾਹੀਦੇ।
ਨਹੀਂ, ਆਹ ਚੀਜ਼ ਵਧੀਆ ਲੈਂਦੀ ਵੈਸੇ।
ਆਹੋ, ਮਹਿੰਗੀ ਲੈਂਦਾ ਸੀ ਆਹ ਵਾਲੀ।
ਹਾਂ ਹਾਂ,
ਤੇ ਕਹਿੰਦਾ ਲੱਕੀ ਚੱਲ ਤੂੰ ਇਹ ਤੇ ਆਪਣੇ ਹੀ ਦਿੱਤਾ।
ਪਰ ਰਾੜ ਦਾ ਹੁਣ 6.5 ਨਹੀਂ ਲਿਆਉਣੀ ਚੰਗਲੀ ਯਾਰ।
ਮੈਂ ਮੈਨੂੰ ਕੀ ਪਤਾ ਤੇਰੇ ਵੱਧ ਕਰ ਕਿਤੇ ਗਾੜੀ ਲਾਉਣੀ ਆ।
ਹੁਣ ਲੱਗਣੀ ਨਹੀਂ ਨਾ, ਹੁਣ ਕਿੱਦਾਂ ਲਾਵਾਂ ਮੈਂ?
ਘਰੋਂ ਲੈ ਆਓ।
ਲੈ ਵੀ ਲਾ ਤੇ ਆ ਕਲੰਪ ਲਾ ਤਾ ਕਿੱਧਰ ਤੇ ਇੱਕ ਲਾ ਤਾ ਕਲੰਪ ਇੱਥੇ। ਮੈਂ ਕਿਹਾ ਚੱਲ ਇੱਥੇ ਰਾੜ ਲਾ ਦਾਂਗੇ ਹਨਾ, ਚਲੋ ਕੋਈ ਪਰਦਾ ਮਾੜਾ ਜਿਹਾ ਪਰਦਾ ਕਰ ਛੱਡਾਂਗੇ ਨਾ, ਚਲੋ ਵਧੀਆ। ਕਿਉਂ ਬਈ, ਮੂੰਗਰੇ ਚੁਗੇ ਗਏ? ਖਾ ਲਾਂ ਦੋ।
ਆਹ ਤੁਹਾਡੇ ਹੀ ਅਜੇ।
ਹਾਂ, ਕੱਚੇ ਸਵਾਦ ਲੱਗਦੇ ਵੈਸੇ ਹਨਾ। ਲਓ ਜੀ, ਪਹੁੰਚ ਚੁੱਕੇ ਹਾਂ ਘਰ। ਲੈ ਵੀ ਟਾਈਮ ਹੋ ਚੁੱਕਾ 11:30, 12 ਦਾ। ਇੱਧਰ ਚੱਲ ਰਿਹਾ ਟੀਵੀ। ਹਰ ਫਤਿਹ ਸੁੱਤਾ ਨੀਗਾ ਤੇ ਕਿਰਨ ਜੋੜਦੀ ਪਈ ਕੱਪੜੇ। ਧੋਤੇ ਸੀ, ਕੋਠੇ ਤੋਂ ਲਿਆਂਦੇ ਸੀ, ਕੋਠੇ ਤੋਂ ਮਤਲਬ ਲਾਹ ਕੇ ਸਵੇਰੇ ਲਿਆਂਦੇ ਸੀ ਤੇ ਹੁਣ ਕਿਰਨ ਕੱਪੜੇ ਜੋੜ ਜਾੜ ਕੇ ਰੱਖਣ ਡਈ ਆ। ਇੱਦਾਂ ਥੱਕ ਜੀਦਾ ਕੰਮ ਕੁਮ ਕਰਦੇ ਹਾਂ ਅਸੀਂ, ਘਰ ਦੁਕਾਨ ਦਾ ਵੀ ਕਰੀਦਾ, ਕਿਰਨ ਕਿਚਨ ਦਾ ਵੀ ਕਰਦੀ ਆ।
ਸਵੇਰੇ ਫਿਰ ਜਾਣਾ ਪੈਂਦਾ ਟਾਈਮ ਨਾਲ ਤੇ ਇਸ ਕਰਕੇ ਮੈਂ
ਸਵੇਰੇ ਸਾਨੂੰ ਤੜਕੇ ਜਾਣਾ ਪੈਂਦਾ ਵਾ, ਟਾਈਮ ਨਾਲ ਉੱਠਣਾ ਪੈਂਦਾ, ਕਿਉਂਕਿ ਕਿਰਨ ਸਵੇਰੇ ਉੱਠਦੀ ਆ, 6 ਵਜੇ ਉੱਠਦੀ ਆ। ਮੈਂ ਥੋੜ੍ਹਾ ਲੇਟ ਹੀ ਉੱਠਦਾ ਫਿਰ ਵੀ, 8:30, 8 ਵਜੇ, 8, 8:30 ਵਜੇ ਮੈਂ ਉੱਠਦਾ। ਕਿਰਨ ਸੁੱਤੇ ਉੱਠ ਕੇ ਰੋਟੀ ਪਾਣੀ ਕਰ ਲੈਂਦੀ ਅਤੇ ਫਿਰ ਆਪਾਂ ਤਿਆਰ ਹੋ ਕੇ ਅਤੇ 10, 10:30 ਵਜੇ ਤਕਰੀਬਨ ਤਿਆਰ ਹੋ ਕੇ ਚੱਲ ਜਾਂਦੇ। ਸਾਡਾ ਫਤਿਹ ਵੀ 10 ਕੁ ਵਜੇ ਉੱਠਦਾ ਅਤੇ ਤਿਆਰ ਤੁਰ ਹੋ ਕੇ ਅਤੇ ਫਿਰ ਆਪਾਂ ਚੱਲ ਜੀਦਾ। ਇੱਦਾਂ ਹੀ ਆ, ਚਲੋ ਪਰਮਾਤਮਾ। ਕਈ ਤਾਂ ਗੱਲਾਂ ਬੜੀਆਂ ਕਰਦੇ, ਇੱਦਾਂ ਹੁੰਦਾ। ਫਿਰ ਜਿੰਨੀ ਮਿਹਨਤ ਕਰਦੇ ਹਾਂ ਅਸੀਂ, ਚਲੋ ਹਰ ਇੱਕ ਬੰਦਾ ਮਿਹਨਤ ਕਰਦਾ, ਸਟਰਗਲ ਕਰਦਾ ਜ਼ਿੰਦਗੀ ਦੇ ਵਿੱਚ, ਅਤੇ ਬਾਕੀ ਭਾਗ ਲਾਉਣ ਵਾਲਾ ਪਰਮਾਤਮਾ ਹੀ ਆ। ਚਲੋ ਇੱਦਾਂ ਬੰਦੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਟਰਗਲ ਕਰਦੇ ਰਹਿਣਾ ਚਾਹੀਦਾ ਵਾ ਅਤੇ ਬਾਕੀ ਚਲੋ ਗੁਰੂ ਰਾਮਦਾਸ ਕਿਰਪਾ ਕਰੇ ਸਭ 'ਤੇ।
ਉਹ ਪੀ ਤੂੰ ਪੀ ਲਿਆ।
ਹਾਂਜੀ, ਹੁਣ ਹਰ ਫਤਿਹ ਨੂੰ ਸੌਣ ਦੀ ਤਿਆਰੀ, ਹਰ ਫਤਿਹ ਲੱਗਾ ਸੌਣ।
ਇਹਦੀ ਸੌਣ ਦੀ ਤਿਆਰੀ ਨੂੰ ਮੈਂ ਦੁੱਧ ਪੀਤਾ, ਇਹਨੂੰ ਦਵਾ ਦਈਏ ਡਕਾਰ।
ਹਾਂਜੀ ਭਾਈ ਸਾਹਿਬ, ਸੁੱਤੇ ਨਹੀਂ ਅਜੇ? ਹਾਂਜੀ, ਅਜੇ ਸੁੱਤੇ ਨਹੀਂ ਹੈ ਹਰ ਫਤਿਹ ਓਏ?
ਸੌਣਾ ਹੁਣ।
ਗੁੱਗੂ ਇੱਧਰ।
ਆਹ ਸੁਣਦਾ ਕੰਨ ਕਰਦਾ।
ਕੰਨ ਉਸੇ ਵੇਲੇ ਕੱਸਦਾ ਵਾ। ਛੋਈਆਂ ਨਹੀਂ ਕੀਤੀਆਂ ਬਾਊ ਨੇ ਅਜੇ? ਬਾਊ ਨੇ ਛੋਈਆਂ ਨਹੀਂ ਕੀਤੀਆਂ ਸੋਨੇ ਨੇ?
ਫਤਿਹ, ਉਹ ਪਾਪਾ ਬੁਲਾਉਂਦੇ, ਪਾਪਾ ਬੁਲਾਉਂਦੇ ਈ।
ਹਰ ਫਤਿਹ, ਇੱਧਰ ਇੱਧਰ ਹਰ ਫਤਿਹ ਓਏ। ਚਲੋ ਫਿਰ ਛੋਈਆਂ ਕਰ ਲਓ, ਆਓ ਸੋਈਏ ਫਿਰ ਦੋਵੇਂ। ਪਾਪਾ ਸੋਏਂਗੇ, ਪਾਪਾ ਦੇ ਹਰ ਫਤਿਹ ਸੋਏਂਗੇ ਹੈਂ।
ਪਾਪਾ ਸੋਏਂਗੇ। ਫਤਿਹ, ਪਾਪਾ ਪੁੱਤ ਸੋਏਂਗੇ।
ਚਲੋ ਠੀਕ ਆ ਫਿਰ, ਕਹਿ ਮਿਲਦੇ ਆ ਸਵੇਰੇ ਨਵੀਂ ਵੀਡੀਓ ਨਾਲ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ। ਕਿ ਬਾਏ ਬਾਏ, ਬਾਏ ਬਾਏ ਫਤਿਹ ਕਹਿ ਦੇ, bye bye, bye bye, bye bye, bye bye. ਇੱਦਾਂ ਕਰ, ਗੁੱਡ ਲੱਕ ਕਹਿ ਦੇ, ਗੁੱਡ ਲੱਕ।
ਕਹਿ ਦੋ ਖਲੋ ਜੋ, ਕਹਿ ਦੋ, ਕਹਿ ਦੋ ਗੁੱਡ ਲੱਕ, ਗੁੱਡ ਲੱਕ।